ਮੇਰੀ ਬੈਰਕ 'ਚ ਲੜਾਈ ਹੋਈ ਸੀ, ਪ੍ਰਸ਼ਾਸਨ ਨੇ ਕੁੱਟਿਆ।
ਉਹ ਇੱਕ ਮਿੰਟ ਤੂੰ ਜਾਣ।
ਕਿਹੜੇ ਬੈਰਕ ਚ ਹੈਗਾ?
ਕਿਹਦੇ ਨਾਲ ਲੜਾਈ?
ਉਹ ਉਹ ਸਾਈਡ ਤੋਂ ਲੰਘ ਲੈਂਦੇ ਹੋ।
ਚਾਰ ਬੈਰਕ 'ਚ ਪੀ ਕੇ 'ਚ ਲੜਾਈ ਹੋਈ ਸੀ, ਪ੍ਰਸ਼ਾਸਨ ਨੇ ਕੁੱਟਿਆ ਮੈਨੂੰ।
ਦੋ ਮਹੀਨਿਆਂ ਤੋਂ ਬਾਅਦ ਕੱਲ ਫੇਰ ਕੱਢਿਆ, ਕੱਲ ਫੇਰ ਬੰਦ ਕਰਤਾ। ਚੱਕੀਆਂ ਦੇ ਵਿੱਚ ਬੰਦੇ ਆ, ਕੁਝ ਨਹੀਂ ਆਉਂਦਾ ਸਰਕਾਰੀ ਰੋਟੀ।
ਕਿੰਨੇ ਜਣਿਆਂ ਨੇ ਕੁੱਟਿਆ ਤੁਹਾਨੂੰ? ਕਿੰਨੇ
ਡੰਡਿਆਂ ਨਾਲ ਮੈਂ ਨਿਸ਼ਾਨ ਦਿਖਾ ਦਿੰਦਾ ਤੁਹਾਨੂੰ।
ਮੇਰੇ ਤੇ ਕੜੇ ਡੋਲੂ ਸਾਰੇ ਦਾ ਮੇਰੇ ਮਾਰੇ ਨੇ।
ਕੀ ਹੋਇਆ ਕੀ ਸੀ ਤੇਰੇ ਨਾਲ?
ਕੀ ਕੀ ਮਾਮਲਾ ਮਾਮਲਾ ਕੀ ਸੀਗਾ ਜੀ?
ਮਾਮਲਾ ਕੀ ਆ? ਮਾਮਲਾ ਕੀ ਹੈ?
ਮਾਮਲਾ ਕੋਈ ਨਹੀਂ ਜੀ, ਬਸ ਮਾੜੀ ਮੋਟੀ ਲੜਾਈ ਹੋਈ।
ਕੀ ਹੋਇਆ ਕੀ ਹੈ ਵੀਰੇ? ਕੀ ਹੋਇਆ ਕੀ ਹੈ?
ਉਹ ਲੜਾਈ ਹੋਈ ਸੀ ਬਸ, ਅੰਦਰ ਲੜਾਈ ਹੋਈ, ਲੜਾਈ ਹੋਈ ਸੀ।
ਕਿਸ ਤਰ੍ਹਾਂ ਦੀ ਲੜਾਈ ਹੋਈ ਹੈ ਜੀ?
ਯਾਰ, ਪ੍ਰਸ਼ਾਸਨ ਨੇ ਕੁੱਟਿਆ ਰਾਤ ਬਾਈ।
ਪ੍ਰਸ਼ਾਸਨ ਨੇ ਕੁੱਟਿਆ?
ਕਿਉਂ, ਵਜ੍ਹਾ ਕੀ ਸੀਗੀ?
ਕਿਉਂ ਕੁੱਟਿਆ?
ਹਾਂ, ਵਜ੍ਹਾ ਕੁਛ ਨਹੀਂ, ਮੇਰੀ ਬੈਰਕ 'ਚ ਲੜਾਈ ਹੋਈ ਸੀ, ਪ੍ਰਸ਼ਾਸਨ ਨੇ
ਵਜ੍ਹਾ ਕੀ ਹੈ? ਮਾਮਲਾ ਸੀਗਾ?
ਉਹ ਇੱਕ ਮਿੰਟ ਤੂੰ ਜਾਣ।
ਕੁੱਟਿਆ।
ਕਿਹੜੇ ਬੈਰਕ ਚ ਹੈਗਾ?
ਕਿਹਦੇ ਨਾਲ ਲੜਾਈ?
ਉਹ ਉਹ ਸਾਈਡ ਤੋਂ ਲੰਘ ਲੈਂਦੇ ਹੋ।
ਚਾਰ ਬੈਰਕ 'ਚ ਪੀ ਕੇ 'ਚ ਲੜਾਈ ਹੋਈ ਸੀ, ਪ੍ਰਸ਼ਾਸਨ ਨੇ ਕੁੱਟਿਆ ਮੈਨੂੰ।
ਨਹੀਂ, ਕਾਹਦੇ ਲਈ ਲੜਾਈ ਕਾਹਦੇ ਲਈ ਹੋਈ ਸੀ ਤੁਹਾਡੀ?
ਲੜਾਈ ਵੈਸੇ ਹੀ ਹੋਈ ਸੀ, ਪ੍ਰਸ਼ਾਸਨ ਨੇ ਕੁੱਟਿਆ ਨਜਾਇਜ਼।
ਸੱਟ ਨਾ ਲਵਾ ਦਿਓ ਯਾਰ ਅਗਲੇ ਦੀ।
ਯਾਰ, ਛਡਾਓ ਤਾਂ ਸੀ ਉਹਨਾਂ ਦੇ।
ਕਿਸ ਚੀਜ਼ ਨਾਲ ਮਾਰਿਆ?
ਡੰਡਿਆਂ ਨਾਲ ਮੈਂ ਨਿਸ਼ਾਨ ਦਿਖਾ ਦਿੰਦਾ ਤੁਹਾਨੂੰ।
ਕੌਣ ਕੌਣ, ਕਿਹੜਾ ਕਿਹੜਾ ਸੁਪਰੀਡੈਂਟ ਸੀਗਾ?
ਸੁਪਰਡੈਂਟ ਹੈਗਾ ਸਾਡੇ ਆਨੰਦਗੜ੍ਹ, ਠੀਕ ਆ, ਤੇ ਨੰਬਰ ਦੋ ਰਾਤ ਨੂੰ ਬਾਰਾਂ ਸਾਢੇ ਬਾਰਾਂ ਵਜੇ ਅੱਧਾ ਘੰਟਾ ਲਾਇਆ ਮੇਰੇ ਪਰ।
ਹਾਂ ਹਾਂ, ਉਹ ਐਮੀ
ਬਾਈ ਪਹਿਲਾਂ ਸਾਡੀ ਅਸੀਂ ਵੀਡੀਓ ਪਾਤੀ ਸੀਗੀ, ਵੀਡੀਓ ਤੋਂ ਬਾਅਦ ਸਾਡੇ ਨਾਲ ਕੁੱਟਮਾਰ ਹੋਈ ਜਾਂਦੀ ਆ, ਸਾਡਾ ਚਲਾਨ ਨਹੀਂ ਪਾਉਂਦੇ ਸਾਡਾ।
ਉਹ ਖੜੀ ਗੱਡੀ ਮੇਰੇ ਖੜੀ ਆ। ਅੱਛਾ ਜੀ, ਅੰਦਰੋਂ
ਤਿੰਨ ਸੌ ਸੱਤ ਚ ਅੰਦਰ ਆ।
ਤਿੰਨ ਸੌ ਸੱਤ ਦੇ ਅੰਦਰੋਂ ਵੀ ਅੰਦਰ ਕੀ ਕੀ ਚੱਲਦਾ ਹੈ?
ਹਾਂ, ਅੰਦਰ ਅੰਦਰ ਤਾਂ ਕਿਆ ਚੱਲਣਾ, ਅੰਦਰ ਤਾਂ ਬੰਦੇ ਹੀ ਆ, ਪਰ ਪ੍ਰਸ਼ਾਸਨ ਨੇ ਰਾਤ ਅੱਧਾ ਘੰਟਾ ਕੁੱਟਿਆ ਮੈਨੂੰ ਨਜਾਇਜ਼।
ਬੰਦ ਕੀਤਾ ਹੈ ਸਾਨੂੰ ਬਾਈ, ਸਾਨੂੰ ਦੋ ਮਹੀਨੇ ਹੋ ਗਏ ਵੀਰੇ ਬੰਦ ਕੀਤੇ ਨੂੰ।
ਕਿੱਥੇ ਬੰਦ ਕੀਤਾ? ਕਿੱਥੇ ਬੰਦ ਕੀਤਾ?
ਦੋ ਮਹੀਨੇ, ਦੋ ਮਹੀਨਿਆਂ ਤੋਂ ਬਾਅਦ ਕੱਲ ਫੇਰ ਕੱਢਿਆ, ਕੱਲ ਫੇਰ ਬੰਦ ਕਰਤਾ।
ਓ ਯਾਰ ਤੁਸੀਂ
ਚੱਕੀਆਂ ਦੇ ਵਿੱਚ ਬੰਦੇ ਆ, ਕੁਝ ਨਹੀਂ ਆਉਂਦਾ
ਕਿੰਨੇ ਜਣਿਆਂ ਨੇ ਕੁੱਟਿਆ ਤੁਹਾਨੂੰ? ਕਿੰਨੇ
ਉਹ ਪ੍ਰਸ਼ਾਸਨ ਨੇ ਕੁੱਟਿਆ ਬਾਈ।
ਸਰਕਾਰੀ ਰੋਟੀ। ਠੀਕ ਹੈ, ਸਾਨੂੰ ਮੈਨੂੰ ਮੈਨੂੰ ਪੰਜਾਂ ਜਾਣਿਆਂ ਨੇ ਕੁੱਟਿਆ ਬਾਈ।
ਕਿੰਨੇ ਜਣਿਆਂ ਨੇ ਕੁੱਟਿਆ ਤੁਹਾਨੂੰ?
ਕੀ ਕੌਣ ਕੌਣ ਸੀਗੇ ਪੰਜੋ ਜਾਣੇ?
ਪੰਜ ਜਾਣੇ, ਚੀਨਾ ਮੁੰਡਾ ਕੈਦੀ ਆ, ਸੁਮਿਤ ਆ, ਇੱਕ ਮੁੰਡਾ ਹੋਰ ਹੈ ਜੱਸੜ ਜੱਸੜ
ਹਾਂ ਹਾਂ
ਕਿਸ ਚੀਜ਼ ਦੇ ਨਾਲ ਤੁਹਾਡੇ ਤੇ ਵਾਰ ਕੀਤਾ?
ਕੈਦੀਆਂ ਨੇ ਮੈਨੂੰ ਮੇਰੇ ਤੇ ਕੜੇ ਡੋਲੂ ਸਾਰੇ ਦਾ ਮੇਰੇ ਮਾਰੇ ਨੇ।
ਉਹ ਲੰਘ ਲੈਂਦੇ ਹੋ ਯਾਰ।
ਅੱਛਾ, ਬਿਲਕੁਲ, ਇਹ ਸੈਂਟਰਲ ਜੇਲ੍ਹ ਲੁਧਿਆਣਾ ਦੇ ਹਾਲਾਤ ਹੈ।
ਲੰਘ ਲੈਂਦੇ ਹੋ ਤੁਸੀਂ। ਤੁਸੀਂ ਕੰਮ ਕਰੀ ਜਾਓ ਆਪਣਾ ਪਰੇ।
ਪ੍ਰਸ਼ਾਸਨ ਨੇ ਅੱਧਾ ਘੰਟਾ ਕੁੱਟਿਆ, ਠੀਕ ਆ। ਸਾਡੇ ਆਨੰਦਗੜ੍ਹ ਆ, ਠੀਕ ਆ, ਕਿਸੇ ਨੇ ਸੁਣਵਾਈ ਨਹੀਂ ਕਰੀ ਹੈਗੀ।
ਹਾਂ ਹਾਂ
ਇੱਥੇ ਲੈ ਆਏ, ਠੀਕ ਆ। ਆਨੰਦਗੜ੍ਹ ਆ, ਠੀਕ ਆ, ਪੰਦਰਾਂ ਸੋਲਾਂ ਮੁਲਾਜ਼ਮਾਂ ਨੇ ਕੁੱਟਿਆ, ਪਿੱਛੇ ਸੀ ਆਰ ਪੀ ਵਾਲੇ ਤੇ ਚਾਰ ਮੁਲਾਜ਼ਮ ਉਹਨਾਂ ਦੇ ਤੇ
ਸਾਈਡ ਤੋਂ ਹੋ ਕੇ ਕਰੋ ਜੋ
ਤੁਹਾਡੀ ਉਹਨਾਂ ਤੁਹਾਡੀ ਉਹਨਾਂ ਮੁੰਡਿਆਂ ਨਾਲ ਕਿਉਂ ਲੜਾਈ ਹੋਈ ਸੀ?
ਨਜਾਇਜ਼। ਕੋਈ ਯਾਰ ਮੁੰਡੇ ਨਾਲ ਤਾਂ ਮੇਰੀ ਵੈਸੇ ਲੜਾਈ ਹੋ ਗਈ।
ਅੱਛਾ।
ਠੀਕ ਆ, ਇਹਨਾਂ ਨੂੰ ਕਿਆ ਲੋੜ ਸੀ, ਇਹਨਾਂ ਨੇ ਨਜਾਇਜ਼ ਕੁੱਟਿਆ ਅੱਧਾ ਘੰਟਾ।
ਅੰਦਰ ਐਮੀ ਠੀਕ ਹੈ।
ਆ ਹੁਣ ਚੱਲਿਆ ਪੱਟੀਆਂ ਕਰਾ ਕੇ।
ਉਹ ਕੜੇ ਫਿਰ ਅਹ, ਕੜਾ ਦੇਖੋ, ਮੋਟਾ ਕੜਾ ਤਾਂ ਅਸੀਂ ਪਾਉਣ ਨਹੀਂ ਦਿੰਦੇ ਅੰਦਰ, ਠੀਕ ਆ। ਕਈ ਵਾਰੀ ਹੁਣ ਆਪਾਂ ਬਿਲਕੁਲ ਕੜੇ ਨੂੰ ਨਹੀਂ ਲਹਾ ਸਕਦੇ, ਉਹਦੇ ਲਈ ਧਾਰਮਿਕ ਇਸ਼ੂ ਬਣ ਜਾਂਦਾ ਕਈ ਵਾਰੀ, ਠੀਕ ਹੈ।
ਜੀ ਜੀ ਜੀ।
ਛੋਟਾ ਮੋਟਾ ਕੜਾ ਕਈ ਵਾਰੀ ਪਾਇਆ ਹੁੰਦਾ ਹੈ ਤੇ ਉਹ ਫਿਰ ਕੜਾ ਕੁੜਾ ਮਾਰਤਾ ਉਹਨਾਂ ਨੇ। ਉਹ ਫੋ- ਫੋਨ ਪਿੱਛੇ ਹੀ ਸ਼ਾਇਦ ਕੋਈ ਹੋਈ ਸੀਗੀ ਅਹ, ਗੱਲ ਤੇ ਉਹ ਫਿਰ ਫੋਨ ਰਿਕਵਰ ਕਰ ਲਿਆ ਸੀਗਾ ਸੁਬਾਹ।
ਜੀ।
ਫੋਨ ਕੱਲ ਦੇਖੋ, ਕੱਲ ਇੱਕ ਅਸੀਂ ਅਹ, ਬੰਦਾ ਪੇਸ਼ੀ ਤੇ ਗਿਆ ਸੀ, ਉਹਦੇ ਬਾਡੀ ਪਾਰਟ ਚੋਂ ਫੋਨ ਕੱਢਿਆ, ਠੀਕ ਹੈ ਨਾ।
ਜੀ ਜੀ ਜੀ।
ਉਹ ਤਾਂ ਸਾਨੂੰ ਇਨਫੋਰਮੇਸ਼ਨ ਚਲੋ ਮਾੜੀ ਮੋਟੀ ਸੀਗੀ ਵੀ ਇਹ ਬੰਦਾ ਏਦਾਂ ਕਰ ਸਕਦਾ ਕਾਰਵਾਈ, ਅਸੀਂ ਉਹਨੂੰ ਚੈੱਕ ਕਰ ਲਿਆ ਉਸ ਤਰੀਕੇ ਨਾਲ ਤੇ ਲ- ਮਤਲਬ ਉਹ ਫੜਿਆ ਗਿਆ, ਠੀਕ ਹੈ।
ਜੀ ਜੀ। ਜੀ।
ਤੇ ਕਿੰਨੇ ਚ ਬੰਦਾ ਚਾਰ ਸੌ ਪੇਸ਼ੀ ਤੇ ਜਾਂਦਾ ਸਾਡਾ, ਤਿੰਨ ਸੌ ਤੋਂ ਲੈ ਕੇ ਚਾਰ ਸੌ ਤੱਕ, ਠੀਕ ਹੈ।
ਜੀ ਜੀ ਜੀ।
ਤਿੰਨ ਸੌ ਤੇ ਚਾਰ ਸੌ ਇੰਨੇ ਬੰਦਿਆਂ ਨੂੰ ਉਸ ਤਰੀਕੇ ਨਾਲ ਤਾਂ ਨਹੀਂ ਨਾ ਫਰੋਲਿਆ ਜਾ ਸਕਦਾ।
ਜੀ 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 ਜੀ।
ਜੇ ਹੁਣ ਉਹਦਾ ਵੀ ਕੱਲ ਨਾ ਪਹਿਲਾਂ ਇਨਫੋਰਮੇਸ਼ਨ ਹੁੰਦੀ ਤੇ ਫਿਰ ਉਹ ਵੀ ਅੰਦਰ ਨਹੀਂ ਚਲ ਜਾਣਾ ਸੀ।
ਜੀ ਜੀ।
ਜਿਹੜੇ ਛੋਟੇ ਫੋਨ ਆ, ਦੋ ਦੋ ਤਿੰਨ ਤਿੰਨ ਵੀ ਪਾ ਲਿਆਉਂਦੇ ਆ।
ਇੰਨਾ ਕੋਈ।
ਕਾਰਵਾਈ ਪਰਚਾ ਦਰਜ ਕਰਾਵਾਂਗੇ, ਜੇ ਜਿਹੜਾ ਫੋਨ ਕਵਰ ਹੈ ਫੋਨ ਦਾ ਪਰਚਾ ਦਰਜ ਕਰਾਵਾਂ, ਇੱਕ ਦੂਜੇ ਸੱਟਾਂ ਵੱਜੀਆਂ ਕ੍ਰਾਸ ਪਰਚਾ ਕਰਾ ਦਿਆਂਗੇ।